ਅੱਜ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਜੀ ਦੇਸ਼ ਪੁਰਤਗਾਲ ਦੀ ਰਾਜਧਾਨੀ ਲਿਸਬਨ। ਅਸੀਂ ਇਹ ਲਿਸਬਨ ਵਿੱਚ ਐਂਟਰੀ ਕਰ ਲਈ ਜੀ ਔਰ ਸਾਡੀ ਜੋ ਹੈ ਵਾਪਸੀ ਦੀ ਵੀ ਸਾਡੀ ਤਿਆਰੀ ਹੈ। ਕੱਲ੍ਹ ਨੂੰ ਅਸੀਂ ਵਾਪਸ ਆਪਣੇ ਦੇਸ਼ ਨੂੰ ਪਰਤਣਾ ਹੈ। ਇਸੇ ਦੌਰਾਨ ਸਾਡਾ ਅੱਜ ਦਾ ਜੋ ਘੁੰਮਣਾ ਫਿਰਨਾ ਹੈ ਉਹ ਸ਼ਹਿਰ ਲਿਸਬਨ ਦੇ ਵਿੱਚ। ਇਹ ਦੁਪਹਿਰ ਦਾ ਸਮਾਂ ਜੀ ਇੱਥੇ ਦਾ, ਦੋ ਵੱਜ ਕੇ ਤੇਈ ਮਿੰਟ ਹੋ ਗਏ। ਔਰ ਬਾਕੀ ਅੱਗੇ ਜਾ ਕੇ ਦੇਖਦੇ ਹਾਂ ਸਾਰੇ ਸ਼ਹਿਰ ਦਾ ਵਿਊ ਕਿਹੋ ਜਿਹਾ। ਇਹ ਜੀ ਸਾਹਮਣੇ ਜਹਾਜ਼ ਵੀ ਉੱਡ ਰਿਹਾ ਹੈ, ਕਿਉਂਕਿ ਲਿਸਬਨ ਜੋ ਮੇਨ ਸ਼ਹਿਰ ਹੈ ਇੱਥੇ ਦਾ, ਪੁਰਤਗਾਲ ਦਾ ਰਾਜਧਾਨੀ ਹੈ ਔਰ ਇੱਥੇ ਹੀ ਇੱਥੇ ਇੰਟਰਨੈਸ਼ਨਲ ਏਅਰਪੋਰਟ ਹੈ। ਔਰ ਜੋ ਨਾ ਜੀ ਅਸੀਂ ਕਿਤਾਬਾਂ 'ਚ ਇਤਿਹਾਸ ਵੀ ਪੜ੍ਹਦੇ ਰਹੇ ਹਾਂ ਅੱਠਵੀਂ ਦਸਵੀਂ ਦੇ ਵਿੱਚ ਕਿ ਭਾਰਤ ਦੀ ਖੋਜ ਕਿਹਨੇ ਕੀਤੀ ਸੀ। ਭਾਰਤ ਦੀ ਖੋਜ ਵਾਸਕੋ ਡੀ ਗਾਮਾ, ਜੋ ਕਿ ਪੁਰਤਗਾਲ ਦਾ ਹੀ ਰਹਿਣ ਵਾਲਾ ਸੀ, ਉਸਨੇ ਵੀਹ ਮਈ ਚੌਦਾਂ ਸੌ ਅਠਾਨਵੇਂ ਨੂੰ ਭਾਰਤ ਦੀ ਖੋਜ ਕੀਤੀ ਸੀ। ਭਾਰਤ ਦਾ ਕਾਲੀਕਟ ਨਾਂ ਦਾ ਸਥਾਨ ਹੈ ਜਿੱਥੇ ਵਾਸਕੋ ਡੀ ਗਾਮਾ ਪੁੱਜਿਆ ਸੀ। ਔਰ ਇੱਥੇ ਨਾ ਅੱਗੇ ਤੁਹਾਨੂੰ ਦਿਖਾਵਾਂਗੇ ਵਾਸਕੋ ਡੀ ਗਾਮਾ ਦੇ ਨਾਂ 'ਤੇ ਇੱਕ ਕਾਫੀ ਲੰਬਾ ਪੁਲ ਵੀ ਬਣਿਆ ਹੋਇਆ ਹੈ। ਸੋ ਥੋੜ੍ਹੀ ਦੇਰ 'ਚ ਆਉਣੇ ਵਾਲਾ ਪੁਲ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਬਹੁਤ ਸੋਹਣਾ ਸ਼ਹਿਰ ਹੈ ਜੀ ਲਿਸਬਨ। ਔਰ ਹੁਣ ਆਪਾਂ ਇੱਥੇ ਆਏ ਹੋਏ ਹਾਂ, ਚਲੋ ਅਸੀਂ ਸੋਚਿਆ ਵੀ ਕਿਉਂ ਨਾ ਅਸੀਂ ਗੁਰੂ ਘਰ ਵੀ ਦਰਸ਼ਨ ਕਰੀਏ, ਕਿਉਂਕਿ ਪੁਰਤਗਾਲ ਦੇ ਵਿੱਚ ਗੁਰੂ ਘਰ ਸਾਡੇ ਬਹੁਤ ਘੱਟ ਨੇ। ਮੇਨ ਜੋ ਗੁਰੂ ਘਰ ਹੈ ਉਹ ਲਿਸਬਨ ਦੇ ਵਿੱਚ ਹੀ ਹੈ ਅਤੇ ਇਹਦੇ ਨਾਲ ਹੀ ਲਿਸਬਨ ਦੇ ਵਿੱਚ ਕੋਈ ਛੋਟਾ ਜਿਹਾ ਕਸਬਾ ਪੈਂਦਾ ਓਦੀਵੈਲਿਸ, ਉੱਥੇ ਬਣਾਇਆ ਹੋਇਆ ਆਪਣੇ ਪੰਜਾਬੀਆਂ ਨੇ ਗੁਰੂ ਘਰ, ਉਹ ਵੀ ਦਰਸ਼ਨ ਕਰਦੇ ਹਾਂ। ਬਾਕੀ ਦੇਖੋ ਕਿੰਨਾ ਸੋਹਣੀ ਇੱਕ ਸੁਰੰਗ ਬਣਾਈ ਹੋਈ ਹੈ, ਉਹਦੇ ਵਿੱਚੋਂ ਨਿਕਲ ਰਹੀਆਂ ਗੱਡੀਆਂ।
ਇਹ ਜੀ ਬੜੀ ਦੂਰ ਦੂਰ ਤੱਕ ਦੇਖੋ, ਤੁਸੀਂ ਦੇਖ ਰਹੇ ਹੋਵੋਗੇ ਤੁਸੀਂ ਵੀਡੀਓ ਦੇ ਵਿੱਚ, ਕਿੰਨੇ ਉੱਚੇ ਉੱਚੇ ਔਰ ਦੂਰ ਦੂਰ ਤੱਕ ਘਰ ਬਣੇ ਹੋਏ ਨੇ। ਇਹ ਦੋ ਤਿੰਨ ਸ਼ਹਿਰ ਕਹਿੰਦੇ ਇਕੱਠੇ ਨੇ ਜੀ ਇਹ ਲਿਸਬਨ ਦੇ ਵਿੱਚ। ਪੂਰੀ ਆਬਾਦੀ ਹੀ ਆਬਾਦੀ ਇੱਥੇ ਭਰੀ ਹੋਈ ਹੈ। ਇਮੀਗ੍ਰਾਂਟ ਕਾਫੀ ਨੇ ਇੱਥੇ, ਤਕਰੀਬਨ ਹਰ ਕੰਟਰੀ ਦੇ ਲੋਕੀ ਇੱਥੇ ਰਹਿੰਦੇ ਨੇ। ਇੱਕ ਸ਼ਹਿਰ ਹੈਗਾ ਇੱਥੇ ਓਦੀਵੈਲਿਸ, ਦੂਸਰਾ ਕਿਹੜਾ ਜੀ?
ਲੋਰਿਸ਼।
ਲੋਰਸ, ਔਰ ਇੱਕ ਤਾਂ ਸ਼ਹਿਰ ਹੋਰ ਵੀ ਹੈ। ਮਤਲਬ ਇਕੱਠੇ ਨੇ, ਕਾਫੀ ਆਪਸ 'ਚ ਜੁੜੇ ਹੋਏ ਨੇ ਸ਼ਹਿਰ ਇਹ, ਕਿਉਂਕਿ ਕੈਪੀਟਲ ਹੈ ਦੇਸ਼ ਦੀ ਤੇ ਆਬਾਦੀ ਹੋਣੀ ਹੋਣੀ ਹੈ, ਨੈਚੁਰਲੀ ਜਿਹੀ ਗੱਲ ਹੈ।
ਇਕੱਠੇ ਜੁੜੇ ਪਏ ਨੇ।
ਜਿੱਦਾਂ ਆਪਣੇ ਇੰਡੀਆ 'ਚ ਦਿੱਲੀ 'ਚ ਕਾਫੀ ਆਬਾਦੀ ਹੈ, ਭੀੜ ਭੜੱਕਾ ਹੁੰਦਾ ਹੈ, ਇੱਦਾਂ ਹੀ ਇੱਥੇ ਵੀ ਹੈ। ਇਹ ਮੈਟਰੋ ਦਾ ਪੁਲ ਜੀ, ਇੱਥੋਂ ਮੈਟਰੋ ਜਾਂਦੀ ਹੈ ਜੋ ਲਿਸਬਨ ਦੇ ਵਿੱਚ ਹੈ।
ਮੈਟਰੋ ਆ ਗਿਆ ਵਾਲੀਬਾਲ
ਇਹ ਆ ਗਿਆ ਜੀ ਸਾਹਮਣੇ ਲਿਖਿਆ ਹੋਇਆ ਓਦੀਵੈਲਸ।
ਵਾਲੀਬਾਲ ਬੱਸ ਤੋਂ
ਇਹ ਸਾਰਾ ਸ਼ਹਿਰ ਦਾ ਵਿਊ।
ਮੈਟਰੋ ਸਟੇਸ਼ਨ।
ਇਹ ਸਾਹਮਣੇ ਮੈਟਰੋ ਸਟੇਸ਼ਨ।
ਇਹ ਮੈਟਰੋ ਤੋਂ ਉਤਰ ਕੇ ਤੇ ਉਹ ਜਿੱਥੇ ਕੰਮ ਕਰਦੇ ਤੱਕ ਪੈਦਲ ਜਾਂਦੇ ਹੁੰਦੇ ਸੀਗੇ, ਆਉਣਾ ਜਾਣਾ ਪੈਦਲ ਹੀ ਸਿਸਟਮ,
ਅੱਛਾ ਅੱਛਾ।
ਕਿਲੋ ਡੇਢ ਕਿਲੋਮੀਟਰ।
ਇਹ ਅਸੀਂ ਪਹੁੰਚ ਰਹੇ ਹਾਂ ਜੀ ਗੁਰੂ ਘਰ, ਬਿਲਕੁਲ ਹੀ ਇਹ ਸਾਹਮਣੇ ਤੁਹਾਨੂੰ ਦਿਖਾਉਂਦੇ ਹਾਂ। ਇਹ ਹੈ ਜੀ ਗੁਰਦੁਆਰਾ ਸਾਹਿਬ ਲਿਸਬਨ ਦਾ। ਹੈ ਸਾਰਾ ਇਲਾਕਾ ਭੀੜ ਭੜੱਕੇ ਵਾਲਾ ਹੀ ਹੈ। ਇਹ ਆ ਜੀ ਸਾਹਮਣੇ ਜੋ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਸਿੱਖ ਸੰਗਤ ਸਾਹਿਬ ਲਿਸਬੋਆ, ਕਿਉਂਕਿ ਲਿਸਬਨ ਨੂੰ ਅਸੀਂ ਲਿਸਬੋਆ ਵੀ ਕਹਿੰਦੇ ਹਾਂ। ਜੋ ਪੁਰਤਗਾਲੀ ਦੀ ਭਾਸ਼ਾ ਵਿੱਚ ਉਹ ਲਿਸਬੋਆ ਹੈ, ਪਰ ਸਾਡੀ ਜੋ ਇੰਡੀਅਨ ਦੀ ਭਾਸ਼ਾ ਹੈ ਉਹ ਲਿਸਬਨ ਅਸੀਂ ਆਮ ਬੋਲ ਦਿੰਦੇ ਹਾਂ। ਸੋ ਇਹ ਦਰਬਾਰ ਸਾਹਿਬ ਹੈ, ਉੱਪਰਲੇ ਪਾਸੇ ਹੈ। ਸੋ ਦਰਸ਼ਨ ਕਰਦੇ ਹਾਂ ਜੀ ਉੱਪਰ ਜਾ ਕੇ ਗੁਰੂ ਸਾਹਿਬ ਦੇ। ਜੋੜੇ ਧੋੜੇ ਕਿੱਥੇ ਜੋੜੇ ਜੋੜੇ ਦਾ ਕਿਤਾਬ।
ਉਹ ਅੰਦਰ।
ਪਾਤਲਾ ਵਾਲਾ ਕਰਮਾ।
ਠੀਕ ਠਾਕ ਜੀ?
ਕਰਮਾ ਪਾਤਲਾ।
ਠੀਕ ਠਾਕ ਜੀ, ਤੁਸੀਂ ਸੁਣਾਓ?
ਇਹ ਹੈ ਜੀ ਪੁਰਤਗਾਲ ਦੀ ਰਾਜਧਾਨੀ ਲਿਸਬਨ। ਇਹਦਾ ਸਾਰਾ ਵਿਊ, ਕਿਹੋ ਜਿਹੇ ਰੋਡ ਹੈ ਇੱਥੇ ਦੇ। ਰਾਜਧਾਨੀ ਤੇ ਭਾਈ ਰਾਜਧਾਨੀ ਹੁੰਦੀ ਹੈ, ਭਾਵੇਂ ਸਾਡੀ ਕਿਉਂ ਨਾ ਹੋਵੇ ਤੇ ਭਾਵੇਂ ਪੁਰਤਗਾਲ ਦੀ ਹੋਵੇ। ਬਹੁਤ ਵਧੀਆ ਚੀਜ਼ਾਂ ਹੁੰਦੀਆਂ ਨੇ ਇੱਥੇ ਦੇਖਣ ਸੁਣਨ ਵਾਲੀਆਂ। ਰੋਡ ਵੀ ਬੜੇ ਸਾਫ਼ ਸੁਥਰੇ।
ਇਹ ਲਿਸਬਨ 'ਚ ਬੈਂਕ ਹੈ ਜੀ। ਇਹ ਇਹ ਬੈਂਕ ਦਾ ਨਾਮ ਹੈਗਾ ਸੰਤੰਦਰ
ਸੰਤੰਦਰ ਤੋਤਾ।
ਸੈਂਤੰਦਰ ਤੋਤਾ।
ਤੋਤਾ ਕਹਿੰਦੇ ਨੇ ਇੱਥੇ, ਤੋਤਾ। ਬਾਕੀ ਅਮਰੀਕਾ 'ਚ ਵੀ ਹੈਗਾ, ਅਮਰੀਕਾ 'ਚ ਵੀ ਹੈਗਾ,
ਇਹ ਬੈਂਕ ਹੈ, ਜਿਵੇਂ ਆਪਣੇ ਸਟੇਟ ਬੈਂਕ ਹੋ ਗਿਆ, ਐਚ ਡੀ ਐਫ ਸੀ ਹੋ ਗਿਆ, ਔਰ ਇਹ ਬੈਂਕ ਦੀ ਬ੍ਰਾਂਚ ਅਮਰੀਕਾ 'ਚ ਵੀ ਹੈਗੀ ਇਹਦੇ ਨਾਲ ਦੀ ਜੀ।
ਇੰਡੀਆ ਵੀ ਹੈਗੀ ਸ਼ਾਇਦ, ਚੰਡੀਗੜ੍ਹ 'ਚ।
ਚੰਡੀਗੜ੍ਹ 'ਚ ਵੀ ਕਹਿ ਰਿਹਾ ਬੇਟਾ ਵੀ ਸ਼ਾਇਦ ਚੰਡੀਗੜ੍ਹ 'ਚ ਵੀ ਹੋਵੇ। ਔਰ ਟ੍ਰੈਫਿਕ ਬਹੁਤ ਜ਼ਿਆਦਾ ਜੀ ਰਾਜਧਾਨੀ ਦੇ ਵਿੱਚ, ਔਰ ਬਿਲਡਿੰਗਾਂ ਵੀ ਉੱਚੀਆਂ ਉੱਚੀਆਂ ਅਸਮਾਨ ਲੱਗੀਆਂ ਪਈਆਂ। ਔਰ ਸਾਈਕਲਾਂ ਨਾਲ ਚਲਾਈਆਂ, ਛੋਟੇ ਛੋਟੇ ਸਾਈਕਲਾਂ ਨੇ ਬਿਲਕੁਲ, ਇਹ ਚਲਦੀਆਂ ਨੇ ਬੈਟਰੀ 'ਤੇ ਚੱਲਦੀਆਂ ਨੇ।
ਸਾਈਕਲਾਂ ਦਾ ਰਸਤਾ ਬਣਿਆ।
ਔਰ ਛੋਟੇ ਛੋਟੇ ਟਾਇਰ ਔਰ ਸਾਈਡ 'ਤੇ ਰਸਤਾ ਇਹਨਾਂ ਦਾ ਚਲਾਉਣ ਵਾਸਤੇ। ਇੱਕ ਬੰਦਾ ਚੜ੍ਹਿਆ ਹੁੰਦਾ ਉੱਪਰ ਤੇ, ਔਰ ਬੈਟਰੀ 'ਤੇ ਚੱਲਦੀਆਂ, ਪਤਾ ਨਹੀਂ ਕੋਈ ਜਿੰਨਾ ਵੀ ਇਹਦੀ ਲਿਮਟ ਹੋਏਗੀ, ਪੱਚੀ ਤੀਹ ਕਿਲੋਮੀਟਰ ਜੋ ਵੀ ਹੈਗੀ ਹੈ।
ਪੱਚੀ ਤੀਹ ਕਿਲੋਮੀਟਰ।
ਔਰ ਵੱਡੀਆਂ ਸਾਈਕਲਾਂ ਵੀ ਹੈਗੀਆਂ ਜਿਹੜੇ ਆਪਣੇ ਵਾਲੇ ਪਾਸੇ ਨੇ, ਉਹ ਵੀ ਹੈਗੀਆਂ ਨੇ, ਬਾਕੀ ਛੋਟੀਆਂ ਜ਼ਿਆਦਾ ਰੱਖਦੇ ਨੇ ਸਾਈਕਲ ਨਾ ਇਹ। ਤੁਹਾਨੂੰ ਦਿਖਾਨਾ ਕੋਈ ਇੱਦਾਂ ਸਾਈਕਲ ਅਗਲੇ ਪਾਸੇ ਆਉਂਦੀ।
ਉਹ ਖੜੀ ਪੰਜ ਪੰਜ ਨੰਬਰ ਲਾ ਲਓ।
ਇਹ ਆਹ ਸਾਈਕਲ ਖੜ੍ਹੀ ਜੀ, ਇਹ ਵਾਲੀ ਸਾਈਕਲ, ਇਹਦੇ ਦੋ ਟਾਇਰ ਨੇ ਬਸ, ਔਰ ਚੱਲਣੀਆਂ ਨੇ ਬੈਟਰੀ 'ਤੇ ਇਹਨੂੰ।
ਟਰੋਟੀਨੈਟ।
ਬਹਿਣ ਦਾ ਸਿਸਟਮ ਕੋਈ ਨਹੀਂ, ਖੜ੍ਹੇ ਖੜ੍ਹਾਏ ਜਾਣਾ, ਜੋ ਸਮਾਨ ਕਿਸੇ ਨੇ ਲੈ ਕੇ ਜਾਣਾ ਉਹ ਵੀ।
ਉਹ ਟੂਰਿਸਟ ਬੱਸ ਜਾ ਰਹੀ ਸਾਹਮਣੇ।
ਇਹ ਚੌਂਕ ਹੈ ਜੀ ਲਿਸਬਨ ਦਾ, ਇਹਦਾ ਚੌਂਕ ਦਾ ਨਾਂ ਹੈ ਮਾਰਕੇਸ਼ ਪੰਬਾਲ।
ਵੱਡੀ ਵੱਡੀ ਬਿਲਡਿੰਗਾਂ, ਆਫਿਸ ਵੀ ਵੱਡੇ ਵੱਡੇ ਇੱਥੇ ਬਣੇ ਨੇ। ਅੱਛੀ ਕੰਪਨੀਆਂ ਦੇ ਆਫਿਸ ਨੇ ਇੱਧਰ, ਕੁਝ ਬੈਂਕਾਂ ਦੇ, ਸੰਤੰਦਰ ਦਾ ਹੈਡ ਆਫਿਸ ਹੈ, ਬੈਂਕ ਮੋਂਟੇਪੀਓ ਦਾ ਹੈਡ ਆਫਿਸ ਹੈ।
ਇਸ ਤਰ੍ਹਾਂ ਸਾਰੀਆਂ ਮੇਨ ਜੋ ਬਿਲਡਿੰਗਾਂ ਨੇ, ਕੋਈ ਐਮਬੈਸੀ ਵਗੈਰਾ ਉਹ ਵੀ ਇਸੇ ਪਾਸੇ, ਜੋ ਸਰਕਾਰੀ ਵੱਡੀ ਵੱਡੀ ਬਿਲਡਿੰਗਾਂ ਨੇ ਉਹ ਵੀ ਇਸੇ ਪਾਸੇ ਨੇ ਸਾਰੀਆਂ ਜੀ। ਮਤਲਬ ਮਸ਼ਹੂਰ ਏਰੀਆ ਹੈ
ਜਿਹੜੀ ਆਹ ਗਲੀ ਆ ਗਈ ਹੈ, ਇਹਨੂੰ ਕਹਿੰਦੇ ਨੇ ਅਵਨੀਦਾ ਦ ਲਿਬਰਦਾਦ, ਮਤਲਬ ਲਿਬਰਟੀ ਐਵੇਨਿਊ, ਲਿਬਰਟੀ ਐਵੇਨਿਊ। ਜਿੰਨੇ ਬ੍ਰਾਂਡ ਵੱਡੇ ਵੱਡੇ, ਗੁੱਚੀ, ਪ੍ਰਾਡਾ, ਲੂਈ ਵੁਟੋਨ, ਉਹ ਸਾਰੇ ਇਸ ਗਲੀ 'ਚ ਨੇ।
ਇਹ ਗਲੀ। ਹੂੰ
ਲਿਬਰਟੀ ਐਵੇਨਿਊ
ਹੂੰ
ਇੱਥੇ ਕਹਿੰਦੇ ਅਵਨੀਦਾ ਦ ਲਿਬਰਦਾਦ।
ਇਹ ਕਿਹੜਾ ਇਲਾਕਾ ਬੇਟੇ ਵਾਲਾ?
ਇਹ ਅਵਨੀਦਾ ਦੇ ਲਿਬਰਦਾਦ ਕਹਿੰਦੇ ਨੇ ਇਹਨੂੰ, ਜਿਹੜੇ ਆਪਣਾ ਲਿਬਰਟੀ ਐਵਨਿਊ ਜਿਵੇਂ ਅਮਰੀਕਾ 'ਚ ਆ। ਇਹਦੇ ਜਿੰਨੇ ਵੱਡੇ ਵੱਡੇ ਬ੍ਰਾਂਡ ਜਾਂ ਕਲੱਬਸ ਨੇ ਇਸ ਗਲੀ 'ਚ ਨੇ। ਅਤੇ ਸੋਹਣਾ ਰਾਤ ਨੂੰ ਬੜਾ ਸੋਹਣਾ ਵਿਊ ਹੁੰਦਾ, ਲਾਈਟਿੰਗ ਲੂਟਿੰਗ ਚੱਲਦੀ ਹੁੰਦੀ ਆ। ਉਹ ਸਾਈਡ 'ਤੇ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਉਹ ਜਿਵੇਂ ਲੋਕਲ ਜਿਹੜੇ ਵੈਂਡਰ ਨੇ ਪੁਰਤਗਾਲ ਦੇ, ਉਹਨਾਂ ਨੇ ਆਪਣੇ ਹੈਂਡਮੇਡ ਪ੍ਰੋਡਕਟਸ, ਲੈਦਰ ਦੇ ਪ੍ਰੋਡਕਟ ਇੱਥੋਂ ਮਿਲ ਜਾਂਦੇ ਤੁਹਾਨੂੰ। ਇਹ ਤੁਸੀਂ ਲੈਫਟ ਸਾਈਡ ਦੇਖੋ, ਤੁਹਾਨੂੰ ਗੁੱਚੀ, ਪਰਾਡਾ ਅਤੇ ਲੂਈ ਵਟੋਨ ਵਗੈਰਾ ਸਾਰੇ ਬ੍ਰਾਂਡ ਤੁਹਾਨੂੰ ਐਸੇ ਗਲੀ 'ਚ ਮਿਲਣੇ ਨੇ।
ਇੱਕ ਚੌਂਕ ਹੋਰ ਆ ਗਿਆ ਜੀ। ਔਰ ਇੱਥੇ ਨਾ ਇੱਕ ਦੁਕਾਨ ਹੈ, ਸਵਿਟਜ਼ਰਲੈਂਡ ਦੀ ਕੰਪਨੀਆਂ ਨੇ ਉਹ, ਪਾਟਕ ਫਲਿੱਪ।
ਹਾਂਜੀ,
ਔਰ ਉੱਥੇ ਜੋ ਘੜੀਆਂ ਦੇ ਰੇਟ ਨੇ ਦੋ ਦੋ ਢਾਈ ਢਾਈ ਲੱਖ ਰੁਪਏ ਦੀ ਘੜੀ ਹੈ ਜੀ ਉੱਥੇ।
ਢਾਈ ਲੱਖ ਯੂਰੋ ਦੀ ਵੀ ਹੈਗੀ ਹੈ, ਦੋ ਦੋ ਢਾਈ ਢਾਈ ਲੱਖ ਯੂਰੋ ਦੀ।
ਕਿੰਨੇ? ਦੋ ਦੋ ਢਾਈ ਢਾਈ ਲੱਖ ਯੂਰੋ ਦੀ ਕਹਿ ਰਿਹਾ ਬੇਟਾ। ਹਿਸਾਬ ਲਾ ਲਓ ਕਿੰਨੀ ਪਹੁੰਚੇਗੀ, ਕਿੰਨੇ ਕਰੋੜ ਦੀ ਘੜੀ ਹੋਏਗੀ।
ਲੋਕੀ ਆਪਣੀ ਮਤਲਬ ਇੱਕ ਚੀਜ਼ ਲੈ ਕੇ ਆਪਣੀ ਪੈਸਾ ਇਨਵੈਸਟ ਕਰ ਦਿੰਦੇ ਨੇ, ਟਾਈਮ ਤੋਂ ਬਾਅਦ ਉਹਨਾਂ ਦਾ ਰੇਟ ਵੀ ਵੱਧਦਾ, ਬੋਲੀਆਂ ਵੀ ਲੱਗਦੀਆਂ ਨਾਲ ਟਾਈਮ 'ਚ ਉਹਨਾਂ ਦੀਆਂ। ਇੱਕ ਇਨਵੈਸਟਮੈਂਟ ਹੈ, ਜਿਹੜੇ ਵੱਡੇ ਬਿਜ਼ਨਸਮੈਨ ਨੇ ਆਪਣੀ, ਨਹੀਂ ਉਹ ਇੱਕ ਬਿਜ਼ਨਸਮੈਨ ਜਿਹੜੇ ਵੱਡੇ ਨੇ ਉਹ ਆਪਣੀ ਆਪਣਾ ਕੰਪਨੀਆਂ ਥਰੂ ਖਰੀਦ ਲੈਂਦੇ ਨੇ, ਬਾਅਦ 'ਚ ਨੂੰ ਦੋ ਨੰਬਰ 'ਚ ਵੇਚ ਲੈਂਦੇ ਨੇ ਤਾਂ ਕਿ ਆਪਣਾ ਪੈਸਾ ਸਾਨੂੰ ਬਾਹਰ ਆ ਜਾਏ ਕੰਪਨੀ ਤੋਂ।
ਪਰ ਇਹ ਨਾ ਕੱਲ੍ਹ ਨੂੰ ਕੋਈ ਨਾ ਲਵੇ ਫਿਰ ਕੀ ਬਣਦਾ ਉਹਦਾ?
ਉਹ ਇਹ ਗੇਮਾਂ ਪਾਉਂਦੇ ਨੇ ਮੇਨ ਆਪਣੀਆਂ ਕੰਪਨੀਆਂ ਦੇ ਪੈਸੇ ਕੱਢਣ ਨੂੰ, ਅਤੇ ਇਨਵੈਸਟਮੈਂਟ ਹੈ ਇੱਕ ਹਿਸਾਬ ਦੀ ਇਹ। ਜਿਹੜੇ ਲੈਂਦੇ ਵੀ ਨੇ ਬਹੁਤ ਰੇਅਰ ਨੇ ਜਿਹੜੇ ਓਰੀਜਨਲ ਹੱਥਾਂ ਦੇ ਬੰਦੇ ਨੇ, ਜ਼ਿਆਦਾਤਰ ਲੋਕਰ 'ਚ ਰੱਖਣ ਨੂੰ ਹੀ ਲੈਂਦੇ ਨੇ ਉਹਨੂੰ ਆਪਣਾ ਇੱਕ ਐਜ਼ ਮੈਂ ਵੀ
ਬਸ ਪੈਸਾ ਇਨਵੈਸਟਮੈਂਟ ਕਰਨਾ ਕਿਸ ਤਰੀਕੇ ਨਾਲ ਵੀ ਪੈਸਾ ਕਿਵੇਂ ਇਨਵੈਸਟਮੈਂਟ ਕਰੀਏ।
ਇਹ ਆ ਗਿਆ ਆਪਣਾ ਰੁਸ਼ ਸਕੁਅਰ,
ਰੈਸਟੋਰੈਂਟ ਪੂਰੇ ਪੁਰਤਗਾਲ 'ਚ ਹੀ ਬਹੁਤ ਜ਼ਿਆਦਾ ਨੇ। ਇਹ ਅਸੀਂ ਲਿਸਬਨ 'ਚ ਆ, ਇੱਥੇ ਵੀ ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ ਜੀ, ਇਹ ਕਿਵੇਂ ਸਾਰੇ ਭਰੇ ਪਏ ਜੀ। ਇਹ ਸਾਰੇ ਰੈਸਟੋਰੈਂਟ 'ਚ ਬੈਠੇ ਹੋਏ ਲੋਕ ਬਾਹਰਲੇ ਪਾਸੇ। ਇਹਨਾਂ ਮੁਲਕਾਂ 'ਚ ਨਾ ਇੱਕ ਕਰੇਜ ਬਣਿਆ ਹੋਇਆ ਹੈ ਵੀ ਹਰ ਬੰਦੇ ਨੇ ਤਕਰੀਬਨ ਰੈਸਟੋਰੈਂਟ 'ਤੇ ਜਾਣਾ, ਖਾਣਾ ਪੀਣਾ, ਸ਼ਾਮ ਨੂੰ, ਦੁਪਹਿਰ ਨੂੰ, ਜਿੱਦਾਂ ਵੀ ਕਿਸੇ ਨੂੰ ਟਾਈਮ ਮਿਲਦਾ ਉਸ ਹਿਸਾਬ ਨਾਲ। ਔਰ ਇੱਧਰ ਕਬੂਤਰ ਬੈਠੇ ਨੇ ਜੀ, ਜਿਵੇਂ ਇੰਗਲੈਂਡ ਦੇ ਵਿੱਚ ਨਹੀਂ ਇਹ ਕਬੂਤਰਾਂ ਵਾਲਾ ਚੌਂਕ ਕਾਫੀ ਮਸ਼ਹੂਰ ਹੈ ਨਾ ਉੱਥੇ ਵੀ, ਔਰ ਇੱਥੇ ਵੀ ਕਬੂਤਰ।
ਸਾਰਾ ਸਭ ਟੂਰਿਸਟ।
ਔਰ ਦੇਖੋ ਸਾਰੇ ਟੂਰਿਸਟ ਜੋ ਪਤਾ ਨਹੀਂ ਕਿਹੜੇ ਕਿਹੜੇ ਦੇਸ਼ ਤੋਂ ਆਏ ਹੋਏ ਨੇ, ਇਹ ਸਭ ਲਿਸਬਨ 'ਚ ਘੁੰਮ ਰਹੇ ਨੇ।
ਐਲੋ ਆਪਣਾ ਐਲੀਵੇਟਰ ਬੜੀ ਮਸ਼ਹੂਰ। ਚਲੋ ਪੈਦਲ ਆਉਂਦੇ ਬਾਅਦ 'ਚ ਆਪਾਂ।
ਇਹ ਹੈ ਜੀ ਲਿਸਬਨ ਸ਼ਹਿਰ ਦੇ ਵਿੱਚ ਟ੍ਰੇਨ ਦੀ ਲਾਈਨ। ਇੱਥੇ ਚੱਲਦੀ ਹੈ ਇਲੈਕਟ੍ਰੋਨਿਕ ਟ੍ਰੇਨ ਚੱਲਦੀ ਹੈ, ਜਿਹਦਾ ਡੱਬਾ ਇੱਕ ਹੀ ਹੁੰਦਾ ਹੈ ਔਰ ਉੱਪਰ ਇਹ ਤਾਰ ਲੱਗੀ, ਤਾਰ ਨਾਲ ਉਹ ਟੱਚ ਕਰਦੀ ਹੈ ਔਰ ਥੱਲੇ ਟ੍ਰੇਨ ਚੱਲਦੀ ਇੱਥੇ। ਔਰ ਇਸੇ ਟਰੈਕ ਦੇ ਉੱਪਰ, ਇਹਦੇ ਉੱਪਰ ਗੱਡੀਆਂ ਵੀ ਚੱਲ ਰਹੀਆਂ ਨੇ, ਬੱਸਾਂ ਵੀ ਚੱਲਦੀਆਂ ਔਰ ਟ੍ਰੇਨ ਵੀ ਚੱਲਣੀ ਇੱਥੇ। ਜਿਸ ਟਾਈਮ ਟ੍ਰੇਨ ਦਾ ਟਾਈਮ ਹੋਣਾ ਉਸ ਟਾਈਮ ਟ੍ਰੇਨ ਵੀ ਚੱਲੇਗੀ। ਤੇ ਆਹ ਤੁਹਾਨੂੰ ਦਿਖਾ ਰਿਹਾ ਜੀ ਜ਼ੂਮ ਕਰਕੇ। ਇੱਧਰ ਵੀ ਵੱਡੇ ਵੱਡੇ ਚੌਂਕ ਜੀ, ਖੁੱਲ੍ਹੇ ਖੁੱਲ੍ਹੇ ਚੌਂਕ, ਗੱਡੀਆਂ ਦੀ ਪਾਰਕਿੰਗ ਕਰਨੀ ਹੋਵੇ ਜਾਂ ਵੈਸੇ ਟਾਈਮ ਸਪੈਂਡ ਕਰਨਾ। ਔਰ ਇੱਧਰ ਫਿਰ ਸ਼ਹਿਰ ਦੇ ਵਿੱਚ ਲਾਈਨ ਟਰੈਕ ਟ੍ਰੇਨ ਦਾ। ਲਿਸਬਨ ਸ਼ਹਿਰ ਦੇ ਵਿੱਚ ਨਾ ਕਾਫੀ ਜਗ੍ਹਾ 'ਤੇ ਜੋ ਟਰੈਕ ਵਿਛਿਆ ਹੋਇਆ ਰੇਲ ਦਾ ਜੀ ਇਹ। ਔਰ ਇਹ ਚੀਜ਼ ਦੇਖੋ, ਪਹਿਲਾਂ ਪੈਦਲ ਵਾਲੇ ਨਿਕਲਣਗੇ, ਫਿਰ ਆਪਾਂ ਜਾਣਾ ਹੈ ਗੱਡੀ ਲੈ ਕੇ ਅਗਲੇ ਪਾਸੇ ਨੂੰ।
ਯਾਰ ਇੱਧਰ ਕੰਮ ਕਰ ਦਿੰਦੇ ਜੀਜੇ ਦੀ ਦੁਕਾਨ ਬਲਜੀਤ ਮਾਸੀ ਦੇ ਘਰ ਵਾਲੇ
ਇਹ ਹੈ ਜੀ ਸਾਹਮਣੇ ਟ੍ਰੇਨ ਖੜੀ, ਜਿਹੜੀ ਟ੍ਰੇਨ ਚੱਲਦੀ ਆ ਉਹ
ਉਹ ਮੰਤਰੀ ਆ ਰਿਹਾ ਅਗਲਾ
ਵਨ ਫਾਈਵ ਈ ਐਲਗਸ।
ਆਜੇਸ਼
ਉਹ ਤੁਹਾਨੂੰ ਦਿਖਾਉਂਦੇ ਹਾਂ ਇੱਕ ਮਿੰਟ ਟ੍ਰੇਨ ਤੋਂ ਨੇੜਿਓਂ। ਇਹ ਅੱਗੇ ਵੀ ਟ੍ਰੇਨ ਆ ਗਈ ਇੱਕ ਹੋਰ ਜੀ, ਇਹ ਟਰੈਕ 'ਤੇ ਚੱਲ ਰਹੀ ਟ੍ਰੇਨ।
ਬੋਟ ਸੀ ਬੋਟ ਆ ਕੀ ਰੂਆ ਜੜ ਸੀ।
ਇਹ ਸਾਹਮਣੇ ਆ ਗਿਆ ਜੀ ਸਮੁੰਦਰ ਔਰ ਨਾਲ ਉਹੀ ਸਾਈਕਲਾਂ ਜੋ ਤੁਹਾਨੂੰ ਪਹਿਲਾਂ ਦਿਖਾਈਆਂ ਸੀ ਆਪਾਂ। ਇਹ ਦੇਖੋ,
ਤੇ ਆਪ ਥੋੜਾ ਜਿਹਾ ਮੈਂ ਚਲੋ ਠੀਕ ਆ ਜੀ ਜੋ।
ਕਾਹਤੋਂ ਰੋਂਦੇ ਇੰਨਾ ਜ਼ਿਆਦਾ?
ਹਾਂਜੀ।
ਇੰਨਾ ਨਹੀਂ ਰੋਣਾ ਚਾਹੀਦਾ ਯਾਰ, ਕਮਾਲ ਹੈ।
ਜੀ।
ਸਾਡੇ ਤੋਂ ਕੁਛ ਵੀ ਨਹੀਂ ਹੈਗੇ।
ਪਤਾ ਨਹੀਂ।
ਹਨਾ ਇੱਥੇ ਟ੍ਰੇਨ
ਹਾਂਜੀ, ਚਲੋ ਸਹੀ ਹੈ ਜੀ ਭਾਜੀ ਇਹ।
ਓਕੇ ਓਕੇ ਸਹੀ।
ਓਕੇ ਭਾਜੀ, thank you ਜੀ।
ਜਾਏ ਗੁੱਸਾ ਨਾ ਕਰ।
ਇਹ ਦੇਖੋ ਜੀ ਸਮੁੰਦਰ ਦੇ ਵਿੱਚ ਜਹਾਜ਼, ਸਮੁੰਦਰੀ ਜਹਾਜ਼, ਛੋਟੇ ਵੀ ਔਰ ਵੱਡੇ ਵੀ, ਛੋਟੇ ਤੋਂ ਛੋਟਾ ਔਰ ਵੱਡੇ ਤੋਂ ਵੱਡਾ।
ਗੁੱਸਾ ਨਾ ਕਰੇਗਾ।
ਉਹ ਦੂਰ ਤਾਈਂ ਉਹ ਵਿੱਚ ਇੱਕ ਬੜਾ ਵੱਡਾ ਸਮੁੰਦਰੀ ਬੇੜਾ ਖੜਾ ਹੋਇਆ ਹੈ। ਇਹ ਵਾਲਾ ਜੀ ਜਹਾਜ਼ ਚੱਲ ਰਿਹਾ ਵਿੱਚ,
ਸਾਈਟ ਸੀਇੰਗ ਵਾਸਤੇ, ਟੂਰਿਸਟ ਵਾਸਤੇ।
ਜੋ ਟੂਰਿਸਟ ਆਉਂਦੇ ਨੇ ਉਹਨਾਂ ਦੇ ਘੁੰਮਣ ਫਿਰਨ ਵਾਸਤੇ।
ਮਿੱਠੂ ਆਇਆ ਸੀ ਦਾਦੂ ਮਿੱਠੂ ਆਇਆ ਸੀ।
ਔਰ ਇਹ ਸਾਰੇ ਟੂਰਿਸਟ ਹੀ ਘੁੰਮ ਰਹੇ ਸਾਰੇ ਇੱਥੇ ਜੀ।
ਰੱਖਣਾ ਕੀ ਹੈ?
ਬਾਕੀ ਉਹ ਚਿੱਟੀ ਸ਼ਿਪ ਜਾ ਰਹੀ ਉਹ ਵਿੱਚ ਵੱਡੇ ਵਾਲੀ। ਉਹ ਆਪਣਾ ਇੱਧਰ ਦੀ ਪਰਲੇ ਪਾਸੇ ਟਰੈਵਲ ਕਰਨ ਵਾਲੇ ਜਿਹੜੇ ਲੋਕ ਜਾਂਦੇ ਨੇ ਇੱਧਰ ਉੱਧਰ ਪਰਲੇ ਉਹ ਵਾਲੇ ਦੇ ਬੇੜੇ ਤੇ ਉਹਦੇ ਤੇ ਮਤਲਬ ਕਿਨਾਰੇ ਤੇ।
ਦੇਖੋ ਪਰਾਂ ਦੀ। ਔਰ ਇੱਥੋਂ ਜੀ ਕੋਈ ਪੱਚੀ ਪੱਚੀ ਹਜ਼ਾਰ ਯੂਰੋ ਦੇ ਵਿੱਚ ਵੱਡੇ ਸ਼ਿਪ ਵੀ ਬੁੱਕ ਹੁੰਦੇ ਨੇ। ਮਤਲਬ ਇੱਕ ਬੰਦੇ ਵਾਸਤੇ ਪੱਚੀ ਹਜ਼ਾਰ ਯੂਰੋ, ਉਹ ਇੱਕ ਸੌ ਵੀਹ ਦਿਨ ਦੇ ਲਗਭਗ ਸਫ਼ਰ ਕਰਾਉਂਦੇ ਨੇ, ਉਹ
ਸੌ ਸੌ ਇੱਕ ਸੌ ਵੀਹ ਦਿਨ।
ਉਹ
ਘੁਮਾਉਂਦੇ ਨੇ ਹੋਰ ਕੰਟਰੀਆਂ 'ਚ ਵੀ। ਸਮੁੰਦਰ ਦੇ ਵਿੱਚ ਹੀ ਰਹਿਣਾ ਤੁਸੀਂ ਇੱਕ ਸੌ ਵੀਹ ਦਿਨ ਲਗਭਗ।
ਔਨ ਬਰੋ।
ਬਾਕੀ ਇਹ ਤਾਂ ਖੈਰ ਜੋ ਵੱਡੀਆਂ ਮੋਟੀਆਂ ਪਾਰਟੀਆਂ ਨੇ ਉਹਨਾਂ ਵਾਸਤੇ ਤਾਂ ਹੈ, ਚਲੋ ਆਮ ਬੰਦੇ ਨੇ ਤਾਂ ਇੱਥੇ ਘੁੰਮ ਫਿਰ ਕੇ ਆਉਣਾ ਅਤੇ ਦੇਖ ਸੁਣ ਕੇ ਚਲੇ ਜਾਣਾ। ਬਾਕੀ ਇਹ ਸਾਹਮਣੇ ਦਾ ਜਿੱਦਾਂ ਏਅਰਪੋਰਟ 'ਤੇ ਮੇਨ ਹੁੰਦਾ ਨਾ ਚੜ੍ਹਨ ਵਾਸਤੇ ਉਤਰਨ ਵਾਸਤੇ, ਆਹ ਸਾਹਮਣੇ ਬਣਿਆ ਹੋਇਆ ਇਹਦਾ ਵੀ ਏਅਰਪੋਰਟ। ਉਹ ਇੱਕ ਹੋਰ ਜਹਾਜ਼ ਚੱਲ ਰਿਹਾ
ਸਵਾਰੀਆਂ ਵਾਲਾ। ਇਹ ਇੱਥੋਂ ਦੀ ਪਰਲੇ ਪਾਸੇ ਜਾਂਦਾ ਉਹ ਪਰਲੇ ਉਹਦੇ ਕਿਨਾਰੇ ਤੇ ਬਰਾਏ ਰੋਸ ਤੋਂ ਪਹਿਲਾਂ।
ਤੇ ਆਹ ਵਾਲਾ ਜੀ। ਬਾਕੀ ਨਾ ਸਾਡੇ ਕੋਲ ਟਾਈਮ ਨਹੀਂ ਕਿ ਅਸੀਂ ਪੁੱਛ ਲਈਏ ਵੀ ਕਿੰਨੀ ਟਿਕਟ ਹੈ ਇੱਥੇ ਘੁਮਾਉਣ ਦੀ, ਅਗਰ ਇੱਥੇ ਘੁੰਮਣਾ ਹੋਵੇ ਲੋਕਲ। ਔਰ ਪੂਰੀ ਆਪਣੀ ਸਪੀਡ 'ਤੇ ਜਾ ਰਿਹਾ ਜੀ ਇਹ ਜਹਾਜ਼, ਸਮੁੰਦਰੀ ਸ਼ਿਪ। ਇਹ ਆ ਇੱਕ ਹੋਰ ਦਿਖਾਵਾਂ ਤੁਹਾਨੂੰ, ਆ ਕੋਈ ਜੋ ਟਰੈਕ ਕਰ ਰਹੇ ਨੇ ਇੱਥੇ ਯਾਤਰੀ।
ਛੋਟਾ ਹੈ। ਉਹ ਵੱਡਾ ਹੈ, ਵੱਡੇ ਜੀ।
ਔਰ ਇਹ ਏਰੀਆ ਜੀ ਪੂਰਾ ਭਰਿਆ ਪਿਆ ਟੂਰਿਸਟਾਂ ਨਾਲ। ਇਹ ਹੁਣ ਇਹਨਾਂ ਨੂੰ ਪਤਾ ਵੀ ਕਿਹੜੇ ਕਿਹੜੇ ਕੰਟਰੀਜ਼ ਤੋਂ ਆਏ ਨੇ, ਦੁਨੀਆ ਭਰ ਤੋਂ ਆਏ ਹੋਣੇ ਨੇ ਮੇਰੇ ਹਿਸਾਬ ਨਾਲ ਤਾਂ। ਇਹ ਸਾਹਮਣੇ ਇੱਕ ਸ਼ਿਪ ਹੋਰ ਖੜ੍ਹਿਆ ਜੀ, ਇਹ ਤੁਹਾਨੂੰ ਦਿਖਾਉਂਦੇ ਹਾਂ। ਔਰ ਇਹਦੀਆਂ ਮੰਜ਼ਿਲਾਂ ਵੀ ਕਈ ਲੱਗ ਰਹੀਆਂ ਨੇ।
ਮੈਂ ਨਾ
ਔਰ ਜੀ ਪੂਰਾ ਪਿੰਡ ਲਈ ਫਿਰਦਾ ਆਪਣੇ ਨਾਲ ਨਾਲ। ਪੁਰਤਗਾਲ 'ਚ ਨਾ ਬੰਦਰਗਾਹਾਂ ਕਾਫੀ ਬਣੀਆਂ ਹੋਈਆਂ ਨੇ, ਪੋਰਟ ਕਾਫੀ ਬਣੇ ਹੋਏ ਨੇ ਜਿੱਥੇ ਇਹ ਸ਼ਿਪ ਖੜ੍ਹਦੇ ਨੇ।
ਵਿਰਜਨ।
ਵਰਜਨ ਕਿਹੜਾ?
ਹਾਂਜੀ, ਵਿਰਜਨ ਕੰਪਨੀ ਸ਼ਿਪ ਹੈ।
ਹਾਂਜੀ, ਇਹ ਲਿਖਿਆ Virgin, V I R G I N, Virgin company the ship ਜੀ ਇਹ।
ਇਹ ਤਾਂ ਯਾਤਰੂ ਘੁੰਮਣ ਆਉਂਦੇ ਜੀ ਬਾਹਰੋਂ, ਜੋ ਆਉਂਦੇ ਟੂਰਿਸਟ, ਔਰ ਜਿਵੇਂ ਬਾਹਰੋਂ ਆ ਗਏ ਘੁੰਮਣ ਫਿਰਨ ਵਾਸਤੇ, ਇੱਥੇ ਰੁਕ ਗਿਆ ਇੱਕ ਦਿਨ ਜਾਂ ਦੋ ਦਿਨ,
ਐਮਰਜੈਂਸੀ ਵਾਸਤੇ ਸ਼ਿਪਾਂ ਲੱਗੀਆਂ ਨਾਲ, ਜੇ ਜਹਾਜ਼ ਪ੍ਰੋਬਲਮ ਹੋ ਜਾਵੇ।
ਔਰ ਉਸ ਤੋਂ ਬਾਅਦ ਇਹਨੇ ਫੇਰ ਚੱਲਣਾ ਹੁੰਦਾ। ਇਹ ਤੁਹਾਨੂੰ ਇਹ ਦਿਖਾਵਾਂ ਅੰਦਰੋਂ ਦੀ, ਮਤਲਬ ਇੱਦਾਂ ਲੱਗਦਾ ਜਿੱਦਾਂ ਗੱਡੀ ਵੱਡੀ ਬਿਲਡਿੰਗ ਹੁੰਦੀ ਹੈ।
ਵਿੱਚ ਸ਼ਾਪਿੰਗ ਮਾਲ ਵੀ ਇਹਨਾਂ ਦੇ ਵਿੱਚ ਹੀ, ਆਪਣਾ ਖਾਣ ਪੀਣ ਦਾ ਸਿਸਟਮ ਵਿੱਚ ਹੀ, ਸਿਨੇਮੇ ਵੀ ਹੈਗੇ ਨੇ।
ਔਰ ਦੇਖਣ 'ਚ ਐਵੇਂ ਲੱਗਦਾ ਜਿਵੇਂ ਕੋਈ ਵੈਸੀ ਬਿਲਡਿੰਗ ਬਣਾਈ ਹੋਈ ਹੈ ਵੀ ਸ਼ਿਪ ਨਹੀਂ ਹੈ, ਲੇਕਿਨ ਆਪਾਂ ਨੇੜਿਓਂ ਦੇਖ ਰਹੇ ਹਾਂ, ਆਪਾਂ ਇਹਨੂੰ ਬਹੁਤ ਨੇੜਿਓਂ। ਔਰ ਬੰਦੇ ਉੱਤੇ ਘੁੰਮ ਵੀ ਰਹੇ ਨੇ, ਵਿੱਚ ਹੀ ਸ਼ੋਪਿੰਗ ਮਾਲ ਹੁੰਦੇ, ਵਿੱਚ ਹੀ ਰੈਸਟੋਰੈਂਟ, ਵਿੱਚ ਹੀ ਸੌਣਾ, ਵਿੱਚ ਹੀ ਬਹਿਣਾ।
ਉਹ ਜਿਹੜੇ ਲਾਲ ਲਾਲ ਟੰਗੇ ਨੇ ਸਾਈਡ ਤੇ, ਉਹ ਸ਼ਿਪਾਂ ਨੇ ਐਮਰਜੈਂਸੀ ਵਾਸਤੇ, ਜੇ ਜਹਾਜ਼ 'ਚ ਪ੍ਰੋਬਲਮ ਆਏ ਚੜਾ ਚੜਾ ਕੇ ਇਹਦੇ 'ਚ ਕੱਢ ਲਓ ਬਾਹਰ।
ਹੈ ਹੀ ਕਾਫੀ ਉੱਚਾ, ਮੰਜ਼ਲੀਆਂ ਕਾਫੀ ਨੇ ਇਹਦੀਆਂ ਜੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਦਸ ਬਾਰਾਂ ਮੰਜ਼ਿਲਾਂ ਤਾਂ ਮੈਨੂੰ ਦਿਖ ਰਹੀਆਂ ਇੱਥੇ ਦੀ।
ਰਾਈਟ, ਬੇਸਮੈਂਟ 'ਚ ਥੱਲੇ ਕੁਛ ਨਾ ਕੁਛ ਹੋਏਗਾ, ਕਿਚਨ ਕੁਚਨ, ਵਰਕਰ ਸਾਰੇ ਥੱਲੇ।
ਔਰ ਇੰਨਾ ਉੱਪਰ ਦਿਖ ਰਿਹਾ, ਔਰ ਥੱਲੇ ਕਿੰਨਾ ਹੋਏਗਾ।
ਇਕੱਲੇ ਇਕੱਲੇ ਅਪਾਰਟਮੈਂਟ ਬਣੇ ਇੱਕ ਹਿਸਾਬ ਦੇ ਵਿੱਚ ਲੋਕਾਂ ਦੇ ਰਹਿਣ ਵਾਸਤੇ।
ਉੱਪਰ ਲਿਖਿਆ ਹੈ ਜੀ ਵਰਜਨ।
ਕਿੱਡਾ ਇੰਜਨ ਹੋਣਾ ਉਹਦਾ।
ਔਰ ਕਿੰਨੇ ਇਹਦੇ 'ਚ ਕਰਮਚਾਰੀ ਹੋਣਗੇ ਇਹਦੇ ਕੰਮ ਕਰਨੇ ਵਾਲੇ ਔਰ ਇਹਨੂੰ ਚਲਾਉਣ ਵਾਲੇ ਸ਼ਿਪ ਨੂੰ, ਜੋ ਪੂਰਾ ਮੇਨਟੇਨ ਰੱਖਣਾ ਹੈ। ਪੁਲ ਹੈ ਕਿੱਥੇ ਅਜੇ ਤੱਕ?
ਬਸ ਸ਼ੁਰੂ ਹੋ ਜਾਣਾ ਅੱਗੋਂ ਨਾਲ ਹੀ।
ਤੇ ਗੱਡੀਆਂ ਵਾਲੇ ਅੱਗੇ ਖੜ੍ਹੇ ਹੁੰਦੇ, ਅੱਗੇ ਆ ਕੇ।
ਗੱਡੀਆਂ ਦੇਖਣੀਆਂ ਗੱਡੀਆਂ ਕਿੰਨੀਆਂ ਦੱਸੋ। ਨਜਾਇਜ਼ ਭੀੜ ਕੀਤੀ ਹੋਈ ਹੈ।
ਵਾਸਕੋ ਡੀ ਗਾਮਾ ਇਹ ਲਿਖਿਆ ਹੈ ਜੀ ਸਾਹਮਣੇ, ਏ ਵਨ ਟੂ ਸੂਲ ਵਾਸਕੋ ਡਾ ਗਾਮਾ।
ਬਸ
ਇਹ ਹੁਣ ਅਸੀਂ ਚੜ੍ਹ ਰਹੇ ਹਾਂ ਜਿਹਦਾ ਪੁਲ ਦਾ ਨਾਂ ਹੈ, ਜੋ ਅਸੀਂ ਵੀਡੀਓ 'ਚ ਪਹਿਲਾਂ ਅਸੀਂ ਤੁਹਾਡੇ ਨਾਲ ਗੱਲ ਕੀਤੀ ਸੀ
ਪੁੰਤ ਕਹਿੰਦੇ ਨੇ ਪੁਲ ਨੂੰ।
ਕਿ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਵਾਸਕੋ ਡੀ ਗਾਮਾ ਪੁਲ
ਉੱਪਰ ਜਾਣਾ।
ਤੇ ਇਹਦਾ ਕਿੰਨਾ ਕਿਲੋਮੀਟਰ ਦਾ ਬੇਟੇ?
ਪੰਦਰਾਂ ਸੋਲਾਂ ਕਿਲੋਮੀਟਰ ਦਾ ਤਕਰੀਬਨ।
ਗਾਣਾ ਗਾ।
ਇਹ ਪੁਲ ਦਾ ਜੋ ਏਰੀਆ ਹੈ ਜੀ ਪੰਦਰਾਂ ਸੋਲਾਂ ਕਿਲੋਮੀਟਰ ਲੰਬਾ, ਔਰ ਪੁਲ ਦਾ ਨਾਮ ਹੈ ਵਾਸਕੋ ਡੀ ਗਾਮਾ।
ਹੁਣ ਗੱਡੀ ਆਏਗੀ, ਟਰੈਕਟਰ।
ਉਹ ਤੁਹਾਨੂੰ ਦਿਖਾ ਰਹੇ ਹਾਂ ਅਸੀਂ।
ਉਹ ਟਰੈਕਟਰ ਆਏਗਾ।
ਉਸ ਰੋਡ 'ਤੇ ਆਪਾਂ ਚੜ੍ਹ ਚੁੱਕੇ ਹਾਂ ਔਰ ਉਹ ਸਾਹਮਣੇ ਪੁਲ ਆ ਰਿਹਾ ਜੀ ਸਟਾਰਟਿੰਗ ਹੁੰਦਾ ਹੋਇਆ।
ਉਹ ਦੇਖੋ ਕਿੰਨੀ ਕੁ ਤਕਨੀਕ ਹੋਏਗੀ, ਕਿੱਦਾਂ ਬਣਾਇਆ ਹੋਏਗਾ ਪੁਲ।
ਟਰੱਕ ਆਇਆ ਸੀ ਹੁਣ ਟਰੱਕ ਵਾਲਾ ਟਰੱਕ ਜਾਂਦਾ ਦੋਨੋਂ।
ਇਹ ਆਹ ਸ਼ੁਰੂ ਹੋ ਗਿਆ ਜੀ ਪੁਲ ਇੱਥੋਂ ਦੀ ਹੈ, ਜਿਸ ਪੁਲ ਦਾ ਨਾਂ ਹੈ ਵਾਸਕੋਡੀਗਾਮਾ, ਜਿਸ ਨੇ ਭਾਰਤ ਦੀ ਖੋਜ ਕੀਤੀ ਸੀ। ਵੀਹ ਮਈ ਚੌਦਾਂ ਸੌ ਅਠਾਨਵੇਂ ਸੰਨ ਨੂੰ ਭਾਰਤ ਵਿੱਚ ਆਇਆ ਸੀ। ਤੁਸੀਂ ਵੇਖਦੇ ਰਹੋ ਸਾਰਾ ਵਿਊ ਪੁਲ ਦਾ।
ਉਹ ਪਰ ਹੋਟਲ ਹੈ ਜਿਹਦੀ ਇੱਕ ਦਿਨ ਦੀ ਬੁਕਿੰਗ ਅਠਾਰਾਂ ਹਜ਼ਾਰ ਯੂਰੋ ਹੈ। ਉਹ ਵਾਲਾ ਸਾਹਮਣੇ ਬਣਿਆ, ਉਹਦੇ 'ਚ ਹੋਟਲ।
ਔਰ ਤੁਹਾਨੂੰ ਹੋਟਲ ਦਿਖਾਉਂਦੇ ਹਾਂ ਸਾਹਮਣੇ, ਇਹ ਆਹ ਵਾਲਾ ਜੀ। ਇਹਦੀ ਇੱਕ ਦਿਨ ਦੀ ਬੁਕਿੰਗ ਅਠਾਰਾਂ ਹਜ਼ਾਰ ਯੂਰੋ ਹੈ ਜੀ, ਜਿਸ ਨੇ ਇੱਕ ਦਿਨ ਰਹਿਣਾ ਹੋਵੇ ਇਸ ਹੋਟਲ ਦੇ ਵਿੱਚ। ਹੁਣ ਇਹ ਰੱਬ ਜਾਣੇ ਕਿਹੜੀ ਖਾਸੀਅਤ ਇਹਦੇ ਵਿੱਚ। ਔਰ ਇਹ ਦੇਖੋ ਜੀ ਪੁਲ ਦਾ ਜੋ ਸਟਾਰਟਿੰਗ ਪੁਆਇੰਟ ਚੱਲਦਾ ਪਿਆ, ਪੁਲ ਦਾ ਵਿਊ ਕਿਵੇਂ
ਮੈਂ ਸੁਣਦਾ ਤਾਂ
ਮੋਟੇ ਮੋਟੇ ਪਾਈਪ ਲਾ ਕੇ ਤੇ ਕਿਵੇਂ ਬਣਾਇਆ ਹੋਇਆ ਹੈ। ਔਰ ਆਸੇ ਪਾਸੇ ਸਾਰਾ
ਫੁੱਟ
ਪਾਣੀ ਹੀ ਪਾਣੀ। ਔਰ ਪੁਲ ਦੇ ਥੱਲੇ ਇੱਕ ਪੁਲ ਹੋਰ ਜਾ ਰਿਹਾ ਜੀ ਪਰਲੇ ਪਾਸੇ ਨੂੰ,
ਨਹੀਂ, ਇਹ ਇਹੀ ਪੁਲ ਹੈ, ਨੀਵਾਂ ਹੋ ਗਿਆ ਅੱਗੇ ਜਾ ਕੇ।
ਇਹੀ ਹੈ। ਅੱਛਾ, ਅੱਗੇ ਜਾ ਕੇ ਕਹਿੰਦੇ ਇਹੀ ਪੁਲ ਡਾਊਨ ਹੋ ਗਿਆ ਨਾ, ਇੱਥੇ ਹਾਈਟ ਦਿੱਤੀ ਹੋਈ ਹੈ ਤੇ ਅੱਗੇ ਜਾ ਕੇ ਨੀਵਾਂ ਹੋ ਗਿਆ, ਪੁਲ ਉਹੀ ਜਾ ਰਿਹਾ, ਮਤਲਬ ਘੁੰਮ ਫਿਰ ਕੇ ਅੱਗੇ ਤੋਂ ਅੱਗੇ ਨਿਕਲਦਾ ਜਾ ਰਿਹਾ ਪੁਲ ਸਾਰਾ।
ਪਿਛਲਾ ਬੂਟ ਟੱਟਾ।
ਉਹ ਜਿੱਥੇ ਪਾਣੀ ਹੀ ਪਾਣੀ, ਇੱਥੇ ਦੂਰ ਤੱਕ ਲੱਗਦਾ ਜਿਵੇਂ ਪਤਾ ਨਹੀਂ ਕਿੰਨਾ ਕੁ ਹਨੇਰਾ ਹੁੰਦਾ। ਇਸ ਪਾਸੇ ਉਸ ਬੰਦਰਗਾਹਾਂ ਸੀਗੀਆਂ ਜੋ ਇਹ ਗੱਡੀ ਦੀ ਸਪੀਡ ਹੋਣ ਕਰਕੇ ਤੁਹਾਨੂੰ,
ਹਾਂ,
ਇੱਕ ਕਲਿੱਕ ਕਰ ਲਓ ਇੱਕ।
ਲਾ ਦੋ ਹੋਰ ਕੁਛ ਯਾਰ, ਲਾ ਦੋ ਹੋਰ ਕੁਛ ਨਹੀਂ ਗਿਆ ਬੜਾ ਇਹ ਵੱਡਾ ਯਾਰ। ਹੋਰ ਅਰੇ ਲਾ ਬੂਟ
ਔਰ ਗੱਡੀਆਂ ਦੀ ਸਪੀਡ ਵੀ ਸੌ ਇੱਕ ਸੌ ਵੀਹ ਚੱਲ ਰਹੀ ਜੀ ਇਸ ਪੁਲ ਦੇ ਉੱਪਰ।
ਮੈਂ।
ਇੱਕ ਪਾਸੇ ਜਾਣ ਵਾਲੀਆਂ ਗੱਡੀਆਂ ਔਰ ਇੱਕ ਪਾਸੇ ਆਉਣ ਵਾਲੀਆਂ ਗੱਡੀਆਂ।
ਸੋ ਇਹ ਹੈ ਜੀ ਸਾਡਾ ਅੱਜ ਦਾ ਵਲੋਗ। ਇਸ ਨੂੰ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤ। ਫਿਰ ਮਿਲਾਂਗੇ ਕਿਸੇ ਨਵੇਂ ਵਲੋਗ ਦੇ ਵਿੱਚ।